ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਾਰਟ ਸੈਕਿੰਡ, ਜੋ ਆਪਣੇ ਪਿੰਡ ਖੇਡਾਂ ਹੋਈਆਂ ਸੀ ਪਿੰਡ ਕਾਉਂਕੇ ਕਲਾਂ ਵਿਖੇ, ਉਸ ਦੀ ਵੀਡੀਓ ਤੁਹਾਨੂੰ ਪਾ ਰਹੇ ਆ। ਪਾਰਟ ਵਨ ਦੇ ਵਿੱਚ ਸਾਰਿਆਂ ਦੇ ਬਹੁਤ ਕਮੈਂਟ ਆਏ ਵੀ ਇਹ ਬਹੁਤ ਵਧੀਆ ਉਪਰਾਲਾ ਵਾ ਭੈਣਾਂ ਦਾ। ਤੇ ਹਾਂਜੀ, ਆਓ ਆਪਾਂ ਦੇਖਦੇ ਹਾਂ ਪਾਰਟ ਸੈਕਿੰਡ। ਇਹ ਜਿਹੜਾ ਆਪਾਂ ਦੂਸਰਾ ਟੂਰਨਾਮੈਂਟ ਕਰਵਾਇਆ ਸੀ ਪੇਂਡੂ ਖੇਡ ਮੇਲਾ, ਇਹ ਆਪਣੇ ਪਿੰਡ ਦੇ ਗਰਾਊਂਡ, ਜਿਹੜਾ ਤਲਵਾਰ ਸਿੰਘ ਤਾਰਾ ਆਪਣਾ ਗਰਾਊਂਡ ਆਪਣੇ ਪਿੰਡ ਦਾ ਮੇਨ ਆ, ਉੱਥੇ ਕਰਵਾਇਆ ਸੀ। ਤੇ ਇਸ ਦੇ ਵਿੱਚ ਮਤਲਬ ਕੁਛ ਹੋਰ ਗੇਮਾਂ ਕਰਵਾਈਆਂ ਸੀਗੀਆਂ, ਜਿਵੇਂ ਪਹਿਲਾਂ ਆਪਾਂ ਘੜਾ ਰੇਸ ਜਾਂ ਸਿੰਪਲ ਰੇਸ ਹਨਾ, ਤੇ ਇਹਦੇ ਵਿੱਚ ਆਪਾਂ ਲੌਂਗ ਜੰਪ ਕਰਵਾਇਆ ਸੀ, ਜਿਸ ਵਿੱਚ ਸਾਰੀਆਂ ਭੈਣਾਂ ਵੀ ਮੇਰੀਆਂ ਤੇ ਮੇਰੀਆਂ ਮਾਤਾਵਾਂ ਤੇ ਛੋਟੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਤੇ ਇਹਦੇ 'ਚ ਤੁਸੀਂ ਦੇਖੋ ਵੀ ਆਪਾਂ ਘਰੇ ਕਹਿ ਦਿੰਦੇ ਸਾਡਾ ਆਹ ਦੁਖਦਾ, ਸਾਡਾ ਉਹ ਦੁਖਦਾ ਹਨਾ, ਪਰ ਇਹ ਭੈਣਾਂ ਨੂੰ ਇੰਨਾ ਚਾਅ ਸੀ ਵੀ ਜਾਣੀ ਦੀ ਸਾਰੀਆਂ ਨੇ ਜਿਹੜੇ ਲੌਂਗ ਜੰਪ, ਲੰਬੀ ਛਾਲ ਆ, ਇਹਦੇ ਵਿੱਚ ਹਿੱਸਾ ਲਿਆ। ਇੱਕ ਵਾਰ ਨਹੀਂ, ਦੋ ਦੋ ਵਾਰ, ਤਿੰਨ ਤਿੰਨ ਵਾਰ ਵੀ। ਇੰਨੀ ਇੰਨੀ ਜ਼ਿਆਦਾ ਖੁਸ਼ੀ ਸੀ ਸਾਰਿਆਂ ਨੂੰ ਵੀ ਅਸੀਂ ਇੱਕ ਜਿਹੜੀ ਇਹ ਗੇਮ ਆ ਹਨਾ, ਆਪਾਂ ਨਿੱਕੇ ਹੁੰਦੇ ਆਪਾਂ ਕਹਿ ਦਿੰਦੇ ਆਪਾਂ ਛਾਲਾਂ ਲਾਉਂਦੇ ਆ, ਮੰਜੇ ਟੱਪਦੇ ਆ ਜਾਂ ਹਨਾ ਡੀਕਰੀ ਪਾਣਾ ਇੱਕ ਗੇਮ ਹੁੰਦੀ ਆ ਹਨਾ, ਭੈਣਾਂ ਨੂੰ ਜਿਨ੍ਹਾਂ ਨੇ ਖੇਡੀ ਆ ਉਹਨਾਂ ਨੂੰ ਪਤਾ ਵਾ। ਤੇ ਆ ਮਾਤਾ ਜੀ ਨੇ ਹਰ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਬੱਚਿਆਂ ਨੇ ਵੀ ਐਂ ਮਤਲਬ ਖੁਸ਼ ਹੋਏ ਪਏ ਸੀ ਸਾਰੇ, ਤੇ ਛਾਲਾਂ ਵੀ ਆਂਟੀਆਂ ਵੱਡੀਆਂ ਵੱਡੀਆਂ ਮਾਰਦੀਆਂ ਸੀ। ਤੇ ਛੋਟੇ ਬੱਚਿਆਂ ਦੀਆਂ ਰੇਸਾਂ ਲੱਗੀਆਂ ਸੀਗੀਆਂ। ਜਿਹੜੇ ਪੰਜ ਸਾਲ ਦੇ, ਸੱਤ ਸਾਲ ਦੇ, ਉਹਨਾਂ ਨੂੰ ਤਾਂ ਬਹੁਤ ਹੀ ਚਾਅ ਸੀ ਵੀ ਸਾਡੀਆਂ ਰੇਸਾਂ ਹੋ ਰਹੀਆਂ ਵਾ। ਉਹ ਤਾਂ ਕਹਿ ਰਹੇ ਸੀ ਇੱਕ ਇੱਕ ਸਾਡੀ ਹੋਰ ਲਗਵਾ ਦਿਓ। ਤੇ ਬਾਅਦ 'ਚ ਥੋੜ੍ਹੇ ਜਿਹੜੇ ਵੱਡੇ ਬੱਚੇ ਆ, ਜਿਵੇਂ ਬਾਰਾਂ ਤੇਰਾਂ ਸਾਲ ਦੇ, ਉਹਨਾਂ ਦੀਆਂ ਰੇਸਾਂ ਜਿਹੜੀਆਂ ਲਗਵਾਈਆਂ ਸੀਗੀਆਂ।
ਤੇ ਨਿੱਕੇ ਨਿੱਕੇ ਬੱਚੇ ਦੇਖੋ ਹਨਾ, ਕਿੰਨੀ ਖੁਸ਼ੀ ਹੈ ਇਹਨਾਂ ਦੇ ਚਿਹਰੇ ਤੇ। ਇਹ ਗੇਮਾਂ ਹੋਣੀਆਂ ਚਾਹੀਦੀਆਂ ਹਨਾ, ਬੱਚਿਆਂ 'ਚ ਇੱਕ ਇੰਟਰਸਟ ਹੁੰਦਾ ਵੀ ਅਸੀਂ ਇਨਾਮ ਲਈਏ ਤੇ ਮੂਹਰੇ ਨਿਕਲੀਏ ਇੱਕ ਦੂਜੇ ਤੋਂ। ਕਿੰਨਾ ਭੈਣਾਂ ਨੇ ਇਹ ਗੇਮਾਂ ਖੇਡੀਆਂ ਵਾ ਛੋਟੇ ਹੁੰਦੀਆਂ ਨੇ ਹਨਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਧੀਆ ਲੱਗੂਗਾ ਹਨਾ। ਇਹ ਵੀ ਪੁਰਾਣੀਆਂ ਯਾਦਾਂ ਜਦੋਂ ਆਪਾਂ ਯਾਦ ਕਰਦੇ ਹਾਂ, ਨਿੱਕੇ ਹੁੰਦੇ ਆਪਾਂ ਕਿੰਨੀਆਂ ਖੇਡਾਂ ਖੇਡਦੇ ਹੁੰਦੇ ਸੀ ਨਾ, ਰੋੜੇ, ਡਿਕਰੀ ਪਾੜਾ, ਬੰਟੇ ਹਨਾ, ਕਿੰਨੇ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਸੀਗੀਆਂ, ਲੁੱਕਣ ਮਚੀਚੀ, ਛੂਹਣ ਛਲੀਕਾ। ਹੁਣ ਦੇ ਬੱਚਿਆਂ ਨੂੰ ਇਹਨਾਂ ਗੇਮਾਂ ਬਾਰੇ ਨਹੀਂ ਪਤਾ ਹੋਣਾ, ਨਹੀਂ ਹਨਾ, ਘੱਟ ਜਾਣਕਾਰੀ ਆ ਬੱਚੇ। ਹੁਣ ਦੇ ਬੱਚੇ ਤਾਂ ਫੋਨਾਂ 'ਚੋਂ ਹੀ ਨਹੀਂ ਨਿਕਲਦੇ, ਇਹਨਾਂ ਨੂੰ ਫੋਨ ਦੀਆਂ ਗੇਮਾਂ ਦਾ ਬਹੁਤ ਪਤਾ। ਪਰ ਜੇ ਆਪਾਂ ਆਪਣੀਆਂ ਮੰਮੀਆਂ ਬੱਚਿਆਂ ਦੀਆਂ ਹਨਾ ਜਾਂ ਆਪਣੇ ਪੇਰੈਂਟਸ ਆ ਗਰਾਊਂਡਾਂ ਨਾਲ ਜੁੜਨਗੇ, ਆਪਾਂ ਇਹ ਖੇਡਾਂ ਖੇਡਾਂਗੇ ਤੇ ਮੈਨੂੰ ਲੱਗਦਾ ਵੀ ਜ਼ਰੂਰ ਆਪਾਂ ਆਪਦੇ ਬੱਚਿਆਂ ਨੂੰ ਹਨਾ ਖੇਡਾਂ ਨਾਲ ਜੋੜਾਂਗੇ। ਇੱਕ ਨਵੀਂ ਪਿਰਤ ਪਾਈਏ ਆਪਾਂ ਵੀ, ਸਾਰੇ ਆਪਾਂ ਗਰਾਊਂਡਾਂ ਨਾਲ ਆਪ ਵੀ ਜੁੜੀਏ ਤੇ ਇਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਸਿਹਤ ਆ ਇਹ ਪੂਰੀ ਤਰ੍ਹਾਂ ਸਹੀ ਰਹਿੰਦੀ ਆ ਹਨਾ, ਆਪਾਂ ਫਿੱਟ ਰਹਿੰਦੇ ਆ। ਵੀ ਇਹ ਨਹੀਂ ਹੈਗਾ ਵੀ ਹੁਣ ਜੇ ਆਪਾਂ ਫਿਜ਼ੀਕਲੀ ਫਿੱਟ ਹੀ ਨਹੀਂ, ਆਪਾਂ ਕੋਈ ਗੇਮ ਨਹੀਂ ਖੇਡ ਸਕਦੇ ਹੈਗੇ ਹਨਾ। ਤੇ ਆਹ ਸੀਗਾ ਬਿਸਕੁਟ ਖਾਣ ਦਾ ਮੁਕਾਬਲਾ। ਇਹ ਅਸੀਂ ਹਰ ਮਤਲਬ ਜਦੋਂ ਵੀ ਕਰਵਾਉਂਦੇ ਆ ਕਰਵਾਉਂਦੇ ਹੀ ਹੁੰਦੇ ਆ ਵੀ ਕਈ ਭੈਣਾਂ ਜਿਹੜੀਆਂ ਉੱਦਾਂ ਨਹੀਂ ਭੱਜ ਨੱਠ ਸਕਦੀਆਂ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਗੋਡਿਆਂ ਦੀ, ਫਿਰ ਇਹ ਬੈਠ ਕੇ ਜਿਹੜੀਆਂ ਹਨਾ ਸਿਟਿੰਗ ਗੇਮ ਆ ਇਹ ਕਰਵਾ ਲੈਂਦੇ ਆ ਤੇ ਇਹਦੇ ਨਾਲ ਚਲੋ ਉਹਨਾਂ ਨੂੰ ਵੀ ਖੁਸ਼ ਖੁਸ਼ੀ ਹੋ ਜਾਂਦੀ ਹੈ ਵੀ ਹਾਂ ਅਸੀਂ ਗੇਮਾਂ ਦੇ ਵਿੱਚ ਆ ਜਿਹੜਾ ਪਾਰਟੀਸਪੇਟ ਕੀਤਾ ਵਾ। ਤੇ ਇਹ ਵੀ ਬਹੁਤ ਇੰਟਰਸਟਿੰਗ ਹੁੰਦਾ ਵਾ ਵੀ ਇਹ ਬਿਸਕੁਟ ਹਨਾ ਖਾਧੇ ਨਹੀਂ ਜਾਂਦੇ ਇਹਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਚਾਹ ਨਾਲ ਹੀ ਲੰਘਾ ਸਕਦੇ ਆ, ਸੁੱਕੇ ਜਿਹੇ ਹੁੰਦੇ ਆ, ਬਹੁਤ ਮੁਸ਼ਕਲ ਨਾਲ ਲੰਘਦੇ ਆ। ਤੇ ਇਹ ਮੁਕਾਬਲਾ ਦੇਖਣ ਯੋਗ ਹੁੰਦਾ ਵੀ ਫਟਾਫਟ, ਕਿਉਂਕਿ ਨਾ ਤਾਂ ਲੰਘਦੇ ਹੁੰਦੇ ਆ ਤੇ ਪਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਜਿੱਤੀਏ। ਇਹ 'ਚ ਹਾਸਾ ਵੀ ਬਹੁਤ ਆਉਂਦਾ ਹੁੰਦਾ ਕਿਉਂਕਿ ਵੀ ਐਂ ਸਾਰਿਆਂ ਦੀ ਰੇਸ ਲੱਗੀ ਹੁੰਦੀ ਹੈ ਵੀ ਅਸੀਂ ਪਹਿਲਾਂ ਖਾ ਲਈਏ, ਅਸੀਂ ਪਹਿਲਾਂ ਖਾ ਲਈਏ। ਤੇ ਆਪਾਂ ਪਰ ਪਾਣੀ ਦਿੱਤਾ ਸੀ ਥੋੜ੍ਹਾ ਥੋੜ੍ਹਾ ਨਾਲ ਵੀ ਇਹ ਬਿਸਕੁਟ ਆ ਜਿਹੜੇ ਖਾਧੇ ਜਾਣ। ਤੇ ਸਰਬਜੀਤ ਕੌਰ ਭੈਣ ਇਹ 'ਚੋਂ ਫਸਟ ਆ ਗਈ ਸੀਗੀ। ਤੇ ਜਿਹੜੀ ਸਾਡੀ ਸਰਬਜੀਤ ਭੈਣ ਆ ਇਹ ਹਰ ਕੰਮ ਦੇ ਵਿੱਚ ਸਾਡਾ ਬਹੁਤ ਸਾਥ ਦਿੰਦੀ ਆ। ਇਹ ਭੈਣ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੀਆਂ ਭੈਣਾਂ ਦਾ ਹੀ ਧੰਨਵਾਦ ਕਰਦੇ ਹਾਂ ਹਨਾ, ਤੇ ਜਿਹੜੀਆਂ ਵੀ ਸਾਡੇ ਨਾਲ ਇੱਦਾਂ ਜੁੜਦੀਆਂ। ਇਸ ਤੋਂ ਬਾਅਦ ਆਪਾਂ ਲਗਵਾਈ ਸੀ ਬਲੂਨ ਰੇਸ। ਬਲੂਨ ਰੇਸ ਦੇ ਵਿੱਚ ਆਪਾਂ ਬਲੂਨ ਆ ਜਿਹੜੇ ਹਨਾ ਫੁਲਾਉਣੇ ਸੀ। ਇਹ ਬਲੂਨ ਦੇ ਜਿਹਨੇ ਸਭ ਤੋਂ ਜ਼ਿਆਦਾ ਬਲੂਨ ਫੁਲਾਤੇ ਉਹ ਵਿਨਰ ਸੀ। ਤੇ ਪਰ ਹਵਾ ਚੱਲਦੀ ਸੀ, ਹਵਾ ਨਾਲ ਬਲੂਨ ਫੁੱਟ ਬਹੁਤ ਰਹੇ ਸੀ। ਜਦੋਂ ਨੂੰ ਬਣਾਉਂਦੇ ਸੀ ਉਦੋਂ ਹੀ ਜਿਹੜਾ ਬਲੂਨ ਆ ਉਹ ਫੁੱਟ ਜਾਂਦਾ ਸੀਗਾ। ਤੇ ਪਰ ਫਿਰ ਵੀ ਅਸੀਂ ਹਿੰਮਤ ਨਹੀਂ ਛੱਡੀ, ਜਿੰਨੇ ਵੀ ਬਣਾਏ। ਇਹ 'ਚ ਸਾਡੀ ਲਖਵੀਰ ਭੈਣ ਆ ਫਸਟ ਆਈ ਸੀਗੀ। ਲਖਵੀਰ ਭੈਣ ਨੇ ਬਹੁਤ ਬਲੂਨ ਬਣਾਏ ਤੇ ਬਹੁਤ ਸਪੀਡ ਆ। ਤੇ ਸਾਰੀਆਂ ਭੈਣਾਂ ਜਿਹੜੀਆਂ ਇੱਕ ਤੋਂ ਇੱਕ ਵੱਧ ਕੇ ਹਨਾ ਲੱਗੀਆਂ ਹੋਈਆਂ ਸੀਗੀਆਂ। ਤੇ ਬੱਚਿਆਂ ਨੇ ਦੇਖੋ ਚੇਅਰ ਦਾ ਪ੍ਰਬੰਧ ਵੀ ਕੀਤਾ ਗਰਾਊਂਡ ਦੇ ਵਿੱਚ। ਗਰਾਊਂਡ ਸਾਡੇ ਪਿੰਡ ਦਾ ਸਾਡੇ ਮਤਲਬ ਕਿ ਘਰਾਂ ਤੋਂ ਬਹੁਤ ਜ਼ਿਆਦਾ ਦੂਰ ਆ, ਪਰ ਬੱਚਿਆਂ ਨੇ ਇਕੱਠੀਆਂ ਕੀਤੀਆਂ ਚੇਅਰ ਹਨਾ, ਤੇ ਆਂਟੀਆਂ ਵੀ ਨਾਲ ਸਾਥ ਦੇ ਰਹੀਆਂ ਸੀਗੀਆਂ ਵੀ ਜਿਹੜੀਆਂ ਭੈਣਾਂ ਬੈਠ ਕੇ ਬਲੂਨ ਬਣਾ ਰਹੀਆਂ ਸੀ, ਦੂਜੀਆਂ ਫੜ ਰਹੀਆਂ ਸੀ ਹਵਾ ਨਾਲ ਕਿਉਂਕਿ ਟੁੱਟ ਜਾਂਦੇ ਸੀ। ਫਿਰ ਕਹਿੰਦੀਆਂ ਵੀ ਸਾਨੂੰ ਫੜਾ ਦਿਓ, ਵੀ ਅਸੀਂ ਫੜ ਕੇ ਕਾਊਂਟ ਕਰਦੇ ਹਾਂ ਵੀ ਕਿਹੜਾ ਸਭ ਤੋਂ ਜ਼ਿਆਦਾ ਬਣਾ ਰਿਹਾ ਵਾ। ਤੇ ਬਹੁਤ ਹੀ ਇਹ ਵੀ ਹਨਾ ਮਨੋਰੰਜਕ ਗੇਮ ਸੀਗੀ, ਵਧੀਆ ਲੱਗਿਆ ਇਹ ਵੀ ਗੇਮ ਦੇ ਵਿੱਚ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਤੇ ਬੱਚਿਆਂ ਬੱਚਿਆਂ 'ਚ ਬਹੁਤ ਕਰਿਓਸਿਟੀ ਵੀ ਸਾਡੀ ਮੰਮੀ ਜਿੱਤੇ, ਸਾਡੀ ਮੰਮੀ ਜਿੱਤੇ, ਨਿਆਣਿਆਂ ਨੂੰ ਹੁੰਦਾ ਹੈ ਨਾ, ਵਧੀਆ ਲੱਗਦਾ ਇੱਦਾਂ। ਹਾਂ, ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਸਾਡੀਆਂ ਖੇਡਾਂ ਇਹ ਕਿਵੇਂ ਲੱਗਦੀਆਂ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਉਹਨਾਂ ਨੇ ਸਾਡਾ ਚੈਨਲ ਵੀ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਨਾ ਵਾ ਤੇ ਘੰਟੀ ਦਾ ਬਟਨ ਵੀ ਦਬਾਉਣਾ ਵਾ, ਤਾਂ ਜੋ ਆਉਣ ਵਾਲੀਆਂ ਹੋਰ ਵੀ ਇਦਾਂ ਦੀਆਂ ਗੇਮਸ ਆ ਅਸੀਂ ਤੁਹਾਨੂੰ ਦਿਖਾ ਸਕੀਏ। ਹੁਣ ਇਹ ਅਸੀਂ ਮਤਲਬ ਇਹ ਵੀ ਖੇਡਾਂ ਹੋਰ ਵੀ ਰੀਕ੍ਰੀਏਸ਼ਨਲ ਜਿਹੜੀਆਂ ਪੁਰਾਣੀਆਂ ਖੇਡਾਂ ਵਾ ਉਹ ਜ਼ਰੂਰ ਆਪਾਂ ਕਰਵਾਇਆ ਕਰਾਂਗੇ, ਬੱਚਿਆਂ ਲਈ ਵੀ ਜ਼ਰੂਰ ਕਰਵਾਇਆ ਕਰਾਂਗੇ ਤਾਂ ਜੋ
मुझे लगता है कि मैंने तुम्हें शायद पहले कभी देखा है।
ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ, ਨਾਲ ਆਪਣੀਆਂ ਭੈਣਾਂ ਨੂੰ ਵੀ ਦਿੱਤੇ ਸੀ, ਤਾਂ ਜੋ ਇਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ ਅਤੇ ਅੱਗੇ ਤੋਂ ਉਹ ਜ਼ਿਆਦਾ ਮਿਹਨਤ ਕਰਨ ਵੀ ਜਦੋਂ ਨੈਕਸਟ ਟਾਈਮ ਗੇਮਾਂ ਹੋਣ ਅਤੇ ਅਸੀਂ ਗੇਮਾਂ ਦੇ ਵਿੱਚ ਜਿਹੜਾ ਪਾਰਟੀਸਪੇਟ ਕਰੀਏ। ਅਤੇ ਇਹਨਾਂ ਨੂੰ ਆਪਾਂ ਮੈਡਲ ਦਿੱਤੇ ਸੀਗੇ, ਆਪਣੇ ਪਿੰਡ ਦੇ ਆਂਟੀ ਇਹਨਾਂ ਨੇ ਸੇਵਾ ਕੀਤੀ ਸੀਗੀ ਅਤੇ ਮੈਡਲ ਦਿੱਤੇ ਸੀ। ਫਸਟ, ਸੈਕਿੰਡ, ਥਰਡ ਜੋ ਬੱਚੇ ਸੀ ਹੈ ਨਾ ਪੋਜੀਸ਼ਨ 'ਤੇ ਆਏ, ਸਾਰਿਆਂ ਨੂੰ ਜੋ ਵੀ ਪੋਜੀਸ਼ਨ ਜਿਨ੍ਹਾਂ ਨੇ ਹਾਸਲ ਕੀਤੀ ਸੀਗੀ ਅਤੇ ਉਹਨਾਂ ਨੂੰ ਮੈਡਲ ਦਿੱਤੇ ਗਏ ਸੀਗੇ। ਅਤੇ ਸਾਡੇ ਆਂਟੀ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਡਾ, ਅਤੇ ਇਹਨਾਂ ਨੇ ਬੱਚਿਆਂ ਨੂੰ ਫਰੂਟ ਵੀ ਖਵਾਏ ਅਤੇ ਨਾਲ ਚਾਹ ਪਾਣੀ ਦੀ ਸੇਵਾ ਵੀ ਕੀਤੀ ਅਤੇ ਨਾਲ ਇਨਾਮ ਵੰਡ ਸਮਾਰੋਹ ਵੀ ਕਰਵਾਇਆ। ਸਾਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਇਹ ਪ੍ਰੋਗਰਾਮ ਆ ਇਹ ਜਿਹੜਾ ਸਾਥ ਤੋਂ ਬਿਨਾਂ ਨਹੀਂ ਹੈ ਨਾ ਹੋ ਸਕਦਾ, ਇੱਕ ਬੰਦਾ ਨਹੀਂ ਕਰ ਸਕਦਾ ਇਹਨੂੰ, ਸਾਰੇ ਹੀ ਕਰਦੇ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਸਾਰਾ ਪ੍ਰੋਗਰਾਮ ਹੋਇਆ। ਸਾਡੀ ਪਰਮਜੀਤ ਭੈਣ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਅਤੇ ਮੂਹਰੀ ਹੋ ਕੇ ਸਾਰਾ ਕੰਮ ਕੀਤਾ ਇਹਨਾਂ ਨੇ ਵੀ, ਅਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਿਕਟਰੀ ਦੇ ਸਾਈਨ।